ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ।
ਵੀਡੀਓ ਵੀਡੀਓ ਕੱਟ ਲਈ ਵਿੱਚੋਂ
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਇੱਥੇ ਲਾਓ ਭਾਈ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਆ Wahla dairy farm ਤੇ। ਆਜੋ ਭਾਜੀ ਆਨੂੰ।
ਇੱਕ ਨਾ ਭਾਈ ਵਾਲਾ ਬੱਚੇ ਬੱਚੇ ਦੇ ਮੂਹਰੇ ਵਾਲਾ Wahla dairy farm ਚਲਾਉਣਾ ਕਰਾਂ, ਜਿੰਨਾ ਚਿਰ ਬੱਚੇ ਬੱਚੇ ਦੇ Wahla dairy farm ਤੋਂ ਬੰਨ ਹੋਇਆ ਕਰਾਈ ਜਣਾ ਭਾਵੇਂ ਮੁੱਲ ਜਾਇਜ਼ ਜਾਇਜ਼ ਪਾ ਗਈ ਪੂਰੀ।
ਸਹੀ ਗੱਲ ਆ, ਸਹੀ ਆ। ਹਾਂਜੀ, ਠੀਕ ਹੈ ਜੀ।
ਇੱਕ ਨਾ ਜਿਹੜੇ ਬੱਚੇ ਬੱਚੇ ਕਹਿਣਗੇ ਨਾ ਵਾਲਾ ਵਾਲਾ ਹੋਈ ਆ, ਫਿਰ ਫਿਰ ਕੰਮ ਪੂਰਾ ਰੱਖਣਾ ਦੱਬੀਏ।
ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਕਿਰਪਾ ਵਾਹਿਗੁਰੂ ਦੀ।
ਹਾਂ, ਤਿੰਨੇ ਨੀਲੀ ਰਾਵੀ ਵੇਖੋ, ਇੱਧਰ ਵੇਖੋ, ਅੱਜ ਸ਼ਰਤਾਂ ਵਾਲੀਆਂ ਮਈਆਂ ਜੇ।
ਅੱਜ ਤਿੰਨੇ ਨੀਲੀ ਰਾਵੀ ਦੀਆਂ ਹੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਨੰਬਰ ਤੇ। ਅੱਛਾ ਜੀ।
ਇੱਧਰ ਵੇਖੋ, ਇੱਧਰ ਵੇਖੋ,
ਲਓ ਜੀ, ਆਹ ਚੀਜ਼ਾਂ ਸੋਨੂ ਦੇ ਅੱਡੇ ਤੋਂ ਲੱਭਣੀਆਂ।
ਆ ਇਹ ਇੱਧਰ ਵੇਖੋ ਚੀਜ਼ਾਂ, ਐਦਾਂ ਕੋਈ ਮਹੀਂ ਬਹਿਣ ਦਿੰਦੀ ਏ?
ਠੀਕ ਹੈ ਜੀ। ਨਾ ਜੀ।
ਸ਼ਰਤਾਂ ਵਾਲੀਆਂ ਵੇਖੋ, ਕੁੜੀਆਂ ਵਾਲੀਆਂ ਦੀਆਂ ਪੋਲੀਆਂ ਐ ਵਧੀਆ ਧਾਰਾਂ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ।
ਆ ਵੇਖੋ, ਇੱਧਰ ਵੇਖੋ ਸਹੀ, ਇੱਕ ਦੀ ਨਾ ਸਿਫਤ ਕਰੋ ਤੁਸੀਂ, ਇੱਕ ਦੀ ਨਾ ਕਰੋ ਸਿਫਤ।
ਲਓ ਜੀ, ਪਿਓਰ ਨੀਲੀ ਰਾਵੀ। ਹਾਂਜੀ,
ਇੱਧਰ ਆਇਓ ਗਾਂ ਫੇਰ,
ਠੀਕ ਹੈ। ਲਓ ਜੀ, ਦੂਜੇ ਨੰਬਰ ਵਾਲੀ ਵੀ ਚੈੱਕ ਕਰ ਸਕਦੇ ਤੁਸੀਂ।
ਇੱਧਰ ਵੇਖੋ, ਇੱਕ ਦੀ ਨਾ ਸਿਫਤ ਕਰੋ ਕਦੇ ਇੱਥੇ ਆ ਮੰਨਦੇ ਜੇ?
ਲਓ ਜੀ, ਠੀਕ ਹੈ ਜੀ। ਨਹੀਂ, ਸਹੀ ਗੱਲ ਆ। ਲਓ ਜੀ, ਸੀਲ ਠੰਡੀਆਂ।
ਇੱਧਰ ਵੇਖੋ, ਇੱਧਰ ਵੇਖੋ, ਜਿੱਦਾਂ ਮਰਜ਼ੀ ਕੁੜੀ ਥਾਂ ਫੜੀ ਹੋ ਦੋਵਾਂ ਦੇ ਭਾਵੇਂ ਐ ਵੀ ਚੀਜ਼ ਦਾ ਗਾਂ ਫਿਰ ਆ ਜਾਓ, ਵੀਡੀਓ ਬਾਹਰ ਹੀ ਪਾਉਂਦੇ ਚੱਲ ਭਰਾਓ ਆਰਾਮ ਤੋਂ।
ਠੀਕ ਹੈ, ਠੀਕ ਹੈ। ਨਹੀਂ, ਸਹੀ ਗੱਲ ਹੈ। ਲਓ ਜੀ, ਤੀਜੇ ਨੰਬਰ ਤੇ ਵੀ।
ਇੱਧਰ ਦੇਖੋ, ਖੁੱਲਾ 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 ਖੁੱਲਾ, ਆ ਵੇਖੋ, ਇੱਧਰ ਵੇਖੋ,
ਠੀਕ ਹੈ। ਲਓ ਜੀ, ਆਹ ਵੇਖ ਸਕਦੇ। ਸਹੀ ਗੱਲ ਹੈ, ਸੀਲੀਆਂ ਸੁਲੀਆਂ ਲਓ ਐਨ ਇੱਕ ਨੰਬਰ, ਗਾਵਾਂ ਵਾਲਾ ਹੀ ਸੁਭਾਅ ਚੱਕੀ ਫਿਰਦੀਆਂ ਕਰਮ ਵਾਲੀਆਂ।
ਦੱਸੋ, ਆ ਵੇਖੋ, ਇੱਧਰ ਵੇਖੋ, ਆ ਵੇਖੋ,
ਠੀਕ ਹੈ ਜੀ। ਲਓ ਜੀ, ਵੇਖ ਸਕਦੇ ਤੁਸੀਂ, ਐਨ ਬਰਫ ਵਾਲਾ ਹਿਸਾਬ ਕਿਤਾਬ ਆ ਕਿ ਫਰਿੱਜਾਂ ਹੀ ਆ ਗਏ।
ਆ ਵੇਖੋ ਸਹੀ, ਏਦਾਂ ਕੋਈ ਡੰਗਰ ਬਹਿ ਨਹੀਂ ਦਿੰਦਾ।
ਠੀਕ ਹੈ ਜੀ। ਨਹੀਂ, ਸਹੀ ਗੱਲ ਆ,
ਆ ਵੇਖੋ, ਪਹਿਲਾਂ ਵੀਡੀਓ ਤੋਂ ਬਾਅਦ ਹੀ ਕੰਮ ਆ ਵੇਖੋ, ਵੇਖੋ, ਆ ਵੇਖੋ,
ਸਹੀ ਗੱਲ। ਲਓ ਜੀ, ਤਿੰਨੇ ਹੀ ਠੰਡੀਆਂ ਧੀਰੀਆਂ ਕਰਮ ਵਾਲੀਆਂ।
ਵੇਖੋ, ਦੇਖੋ, ਵੇਖੋ, ਮਾਰਦੀ ਨਾ ਵਾਜਾ ਚੋਣ ਨੂੰ ਯਾਰ, ਮਜ਼ਾ ਵੀ ਆ।
ਸਹੀ ਨਹੀਂ, ਆਵਾਜ਼ਾਂ ਮਾਰਦੀਆਂ, ਸਹੀ ਗੱਲ।
ਵੇਖੋ, ਤੇਰੇ ਘਰ ਜਾ ਕੇ ਲੱਤ ਮਾਰਦੇ ਫਾਇਦਾ ਕੀ ਮੱਝਾਂ ਰੱਖਣ ਦਾ।
ਠੀਕ ਹੈ, ਠੀਕ ਆ।
ਆ ਵੇਖੋ,
ਸਹੀ ਗੱਲ ਹੈ ਜੀ।
ਹੁਣ ਕਰੋ ਸ਼ੁਰੂ।
ਤੇ ਦੱਸੋ ਬਾਈ ਜੀ, ਆ ਪਹਿਲੇ ਨੰਬਰ ਤੇ ਕਿਵੇਂ ਜੇ?
ਇਹਨੂੰ ਵੀ ਜੀ ਸੂਈ ਨੂੰ ਕੋਈ ਪੰਜੀ ਦੇ ਮਹੀਨੇ ਦੇ ਏੜ ਟਾਈਮ ਹੋ ਗਿਆ ਜੀ।
ਅੱਛਾ ਜੀ।
ਦੁੱਧ ਪਊਗਾ ਅੱਠ ਕਿਲੋ, ਪਰ ਆਪਾਂ ਸੱਤ ਕਿਲੋ ਦੀ ਗੱਡੀ ਦੇ ਦਈਏ, ਭਾਵੇਂ ਦੁੱਧ ਅੱਠ ਕਿਲੋ ਹੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਦੁੱਧ ਭਾਵੇਂ ਅੱਠ ਹੀ ਹੋਵੇ ਪਰ ਸੱਤ ਲੀਟਰ ਦੀ ਗਰੰਟੀ ਆ, ਪਿਓਰ ਨੀਲੀ ਰਾਵੀ। ਸੂਆ ਕਿੰਨਵਾਂ ਸੂਈ ਭਾਜੀ?
ਸੂਆ ਭਾਈ ਅਸੀਂ ਦੂਜਾ ਨਹੀਂ ਕਹਿਣਾ, ਤੀਜਾ ਸੂਆ ਏ।
ਠੀਕ ਹੈ, ਸੂਆ ਤੀਸਰਾ ਸੂਈ ਜੇ, ਪਿਓਰ ਨੀਲੀ ਰਾਵੀ।
ਤੁਹਾਨੂੰ ਪਤਾ ਦੱਸਾਂ ਕਿਉਂ? ਹੁਣ ਬੱਚੇ ਬੁੱਚੇ ਸਿਆਲ 'ਚ ਮਰ ਜਾਂਦੇ ਰਹੇ ਆ, ਐਵੇਂ ਆਪਾਂ ਤੁਹਾਨੂੰ ਕਹੀਏ ਬੱਚੇ ਹਰ ਇੱਕ ਚੰਗੀਆਂ ਚੰਗੀਆਂ ਮਈਆਂ ਬੱਚੇ ਮਰ ਗਏ ਤੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਰਾਜੀ ਪੂਰੀ ਕਰਮ ਵਾਲੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਡੱਬ ਜਿਹੜੇ ਹਵਾਨੇ ਤੱਕ ਹੀ।
ਵੇਖੋ, ਇਹ ਨਹੀਂ ਆ ਆਪਾਂ ਖੋਲੀ ਤੇ ਬਹਿ ਕੇ ਚੋਣੀਆਂ ਵਾ, ਇੱਥੇ ਬਹਿ ਕੇ ਚੋਲਾਂਗੇ।
ਅੱਛਾ ਜੀ। ਠੀਕ ਹੈ ਜੀ।
ਇੱਧਰ ਦੇਖੋ,
ਲਓ ਜੀ, ਜਿੱਥੇ ਮਰਜ਼ੀ ਖਿਲਾਰ ਕੇ ਤੁਸੀਂ ਚਵਾਈ ਕਰ ਸਕਦੇ ਜੇ, ਵਿਹੜੇ ਦੇ ਅੱਧ ਵਿਚਕਾਰ ਵੀ।
ਆਹ ਵੇਖੋ ਸਹੀ ਨਹੀਂ, ਆਹ ਵੇਖੋ, ਹੈ ਇਹ ਗੱਲ ਨਹੀਂ ਕੋਈ
ਨਹੀਂ ਸਰ, ਬਿਲਕੁਲ ਸਹੀ ਗੱਲ ਹੈ ਜੀ, ਕੋਈ ਸ਼ੱਕ ਨਹੀਂ।
ਹੁਣ ਕਸਰ ਹੈਗੀ ਦੱਸ ਦੋ ਕੋਈ ਇਹ।
ਨਾ ਜੀ, ਕਸਰ ਕੋਈ ਹੈ ਹੀ ਨਹੀਂ। ਤੇ ਜੋ ਸੂਈ ਨੂੰ ਕੋਈ ਵੀਹ ਪੱਚੀ ਦਿਨ ਦੇ ਆਸ-ਪਾਸ ਜਿਹੜਾ ਬਾਈ ਦਾ ਟਾਈਮ ਹੋ ਗਿਆ ਵਾ।
ਇੱਧਰ ਦੇਖੋ, ਇੱਧਰ ਦੇਖੋ ਸਹੀ ਤੇ ਪੁੱਤ, ਆਹ ਵੇਖੋ,
ਬਾਕੀ ਰਾਜੀ ਆ ਕਰਮ ਵਾਲੀ।
ਠੀਕ ਹੈ ਜੀ।
ਹੈ ਇਹ ਗੱਲ ਕੋਈ ਨਹੀਂ।
ਨਹੀਂ, ਕੋਈ ਸ਼ੱਕ ਨਹੀਂ ਜੇ। ਤੇ ਦੁੱਧ ਸੱਤ ਲੀਟਰ ਦੀ ਗਰੰਟੀ ਹੈ। ਬਾਕੀ ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਕਰਮ ਵਾਲੀ। ਚੱਡਾ ਚੁੱਡਾ ਜਿਹੜਾ ਸਾਫ਼ ਆ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਮੁੱਲ ਭਾਜੀ ਇਹਦਾ ਹੈ?
ਇਹਦਾ ਮੁੱਲ ਤੇ ਭਾਈ ਜੋ ਇਹਦੇ ਵਿੱਚ ਗੋਹਣੇ ਵਾਲਾ ਵੇਖੋ, ਆਹ ਵੇਖੋ ਪੰਜ ਦਾ ਕਿਉਂ ਸਾਡੇ ਕੋਲ ਡੰਗਰ ਖੜਦੇ ਭੈਣਾਂ ਵੀਰ ਭਰਾ ਭੈਣ, ਕਈ ਵੀਰ ਕੰਮ ਤੇ ਚਲ ਜਾਂਦੇ ਆ, ਕਈ ਕੰਮ ਖੇਤੀਬਾੜੀ ਦਾ ਕੰਮ ਕਰਦੇ ਆ, ਭੈਣਾਂ ਚੋਂਦੀਆਂ ਉਹਦੀਆਂ ਦੁੱਧ ਵੀਹ ਕਿਲੋ ਘੱਟ ਹੋਵੇ ਸੀਲ ਹੋਣ।
ਹਾਂਜੀ, ਠੀਕ ਆ। ਹਾਂਜੀ, ਸੀਲ ਹੋਵੇ, ਸੀਲ ਦਾ ਵਾਧਾ ਏ।
ਠੀਕ ਹੈ ਨਾ ਗੱਲ?
ਹਾਂਜੀ,
ਆਹ ਵੇਖ ਲਓ, ਸੀਲ ਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ। ਵੇਖੋ,
ਤੇ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਹੈ ਨੀ ਗੱਲ? ਹਾਂ,
ਮੁੱਲ ਭਾਜੀ ਇਹਦਾ ਕਿੰਨਾ ਕੁ ਜੇ?
ਇਹਦਾ ਭਾਈ ਹਾਂ ਨਾ ਹੀ ਆਪਾਂ ਜਿਹੜੀ ਦੇਣੀ ਨਾ ਸੱਤਰ ਹਜ਼ਾਰ ਦੀ ਦੇਣੀ ਹੈ ਭਾਜੀ।
ਹਾਂਜੀ, ਸੱਤਰ ਦੀ ਘਰ ਦੀ ਅੰਦਰ ਮੈਂ ਦੇਣਾ ਥੋੜਾ ਬਹੁਤਾ।
ਹਾਂ, ਦੋ ਹਜ਼ਾਰ ਜੱਗੇ ਵੀ ਤੇਰਾ ਮਾਣ, ਸੱਤਰ ਜੋ ਅਠਾਹਠ ਹਜ਼ਾਰ ਦੀ।
ਠੀਕ ਹੈ ਜੀ, ਅਠਾਹਠ ਦੀ। ਠੀਕ ਹੈ। ਲਓ ਜੀ, ਅਠਾਹਠ ਹਜ਼ਾਰ ਦੀ ਨੀਲੀ ਰਾਵੀ ਪਿਓਰ ਵੇਖ ਸਕਦੇ ਜੀ। ਬਾਕੀ ਚੰਗੀ ਆ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਬਿਲਕੁਲ ਨਾਰਮਲ ਰੇਟ।
ਆ ਦੂਆ ਖੜੀ ਓਏ,
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ?
ਦੂਜੇ ਨੰਬਰ ਤੁਹਾਨੂੰ ਕਹਿਣਾ, ਵੇਖੋ ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਤੁਸੀਂ,
ਠੀਕ ਹੈ ਜੀ। ਲਓ ਜੀ, ਅੱਗੋਂ ਪਿੱਛੋਂ ਦੀ ਜਾਂ ਦੀ ਮਰਜ਼ੀ ਪਾਓ ਤੁਸੀਂ। ਠੀਕ ਹੈ ਜੀ। ਇਹਦੇ ਕੋਲ ਕਿੰਨਾ ਦੁੱਧ ਆ?
ਮੰਨਦੇ ਜੀ ਹੈ?
ਇਹਦੇ ਕੋਲ?
ਇਹ ਕੋਲ ਦੁੱਧ ਵੀ ਨੌ ਕਿਲੋ ਦੇ ਦੀ ਤੇ ਕੰਡੇ ਵਾਲੀ ਅੱਠ ਕਿਲੋ ਦੀ ਗਰੰਟੀ ਨਾ।
ਠੀਕ ਹੈ ਜੀ।
ਥਣ ਫੜ ਕੇ ਦੱਸੀਏ ਮੁੱਲ ਦੇ ਤਾਂ ਦੱਸੀਏ।
ਨਹੀਂ, ਇਸ ਤਰ੍ਹਾਂ ਹੀ ਦੱਸ ਦਿਓ ਭਾਵੇਂ, ਕੋਈ ਚੱਕਰ ਨਹੀਂ।
ਆ ਵੇਖੋ ਸਹੀ ਤੁਸੀਂ, ਮਜ਼ਾ ਆਉਣ ਡਿਆ ਜੇ ਮੱਝਾਂ ਦਾ।
ਠੀਕ ਆ। ਨਹੀਂ ਨਹੀਂ, ਸੀਲ ਆ, ਸੀਲ ਆ, ਠੰਡੀਆਂ ਧੀਰੀਆਂ ਕਰਮ ਵਾਲੀਆਂ। ਤੇ ਦੁੱਧ ਇਹਦੇ ਕੋਲ ਨੌ ਪਰ ਅੱਠ ਦੀ ਫੁੱਲ ਗਰੰਟੀ ਆ।
ਹਾਂ,
ਕੱਦ ਵਜਨ ਦੀ ਫੁੱਲ ਹਾਈਟ ਚੰਗੀ ਆ। ਬੱਲਾ ਮੱਥਾ ਆ ਗਿਆ ਕਰਮ ਵਾਲੀ ਦਾ, ਪਿਓਰ ਨੇ ਵੀ ਨੀਲੀ ਰਾਵੀ ਦੀ ਆ। ਇਹ ਕਿੰਨਵਾਂ ਸੂਆ ਭਾਜੀ?
ਇਹ ਦੂਜਾ ਸੂਆ ਜੇ, ਇਹਦੀ ਗਰੰਟੀ ਆਪਾਂ ਵੀਡੀਓ ਤੱਕ ਦੇ ਦਾਂਗੇ ਸਾਰੀ ਬਣੀ ਦੀ ਸੂਈ ਦੀ ਵੀ।
ਲਓ ਜੀ, ਇਹ ਦੂਸਰਾ ਸੂਆ। ਅੱਛਾ ਜੀ, ਠੀਕ ਆ।
ਹਾਂ, ਆ
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਾਜੀ?
ਸੂਈ ਨੂੰ ਇਹਨੂੰ ਭਾਈ ਇਹ ਪੰਦਰਾਂ ਦੇ ਦਿਨ ਦੇ ਲੱਗ ਜਾਗੇ ਹੋ ਗਏ ਜੀ।
ਠੀਕ ਆ। ਲਓ ਜੀ, ਪੰਦਰਾਂ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ।
ਹਾਂ, ਇਹ ਗਰੰਟੀ ਆਪਣੀ ਫੁੱਲ। ਆ ਵੇਖੋ, ਇੱਧਰ ਦੇਖੋ,
ਠੀਕ ਹੈ ਜੀ। ਲਓ ਜੀ, ਇਹ ਚੀਜ਼ ਦੀ ਫੁੱਲ ਗਰੰਟੀ ਆ ਕਿ ਦਸ ਤੋਂ ਪੰਦਰਾਂ ਦਿਨ ਹੀ ਹੋਏ ਆ।
ਆ ਵੇਖੋ ਸਹੀ,
ਬਾਕੀ ਇਹ ਵੀ ਠੰਡੀ ਧੀਰੀ ਆ ਕਰਮ ਵਾਲੀ।
ਟੀਕਾ ਨਹੀਂ ਮੇਰਾ ਡੰਗਰ ਕੋਈ ਲਵਾਊਗਾ।
ਠੀਕ ਹੈ ਜੀ।
ਉਧਰ ਦੇਖੋ ਤੇ ਮਾਰਾ ਥੱਲੇ ਕੈਮਰਾ ਮਾਰੋ, ਥੱਲੇ ਮਾਰੋ, ਗਾਂਹ ਕਰਕੇ ਮੜਿਆ, ਗਾਂਹ ਕਰਕੇ ਮਾਰੋ ਕੈਮਰਾ।
ਠੀਕ ਆ, ਠੀਕ ਆ। ਲਓ ਜੀ, ਥਾਣ ਪਸਮ ਗਿਆ ਪੂਰਾ ਐਨ ਲੰਮਾ ਥਾਣ, ਉਹ ਇੱਥੋਂ ਦੂਰੋਂ ਸਾਫ਼ ਦੀਦਾ ਸਗੋਂ, ਲਾਗੋਂ ਨਹੀਂ ਉਹ ਕਲੀਅਰ ਜਿਹਾ ਹੁੰਦਾ।
ਵੇਖੋ ਵੇਖੋ, ਆ ਵੇਖੋ,
ਐਨ ਕਿੱਲੇ ਗੜਵਾ ਪਸਮਾ ਕੱਢ ਲਿਆ ਕਰਮ ਵਾਲੀ ਨੇ। ਬਾਕੀ ਚੱਡਾ ਜਿਹੜਾ ਇਹਦਾ ਬਹੁਤ ਹੀ ਸਫਾਈਆਂ ਦੇ ਵਿੱਚ ਆ। ਥਣਾਂ ਦਾ ਸਾਈਜ਼ ਗਿਆ ਵਾ ਇਹਦਾ ਵੀ ਕੱਲਾ ਕੱਲਾ ਆ ਗਿਆ। ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ। ਇਹਦਾ ਭਾਜੀ ਫਿਰ ਕਿੰਨਾ ਕੁ ਜੇ?
ਕੁੜੀ ਹੈਗੀ ਆ, ਮੈਂ ਤਾਂ ਇੱਕ ਵਾਰ ਹੈਰਾਨ ਬੜਾ ਵਾ, ਕਿੱਥੋਂ ਕੁੜੀ ਆਵੇ ਪਰਿਸ਼ਦ।
ਆਹ ਹਾ ਹਾ ਹਾ, ਸਹੀ ਗੱਲ ਹੈ, ਸਹੀ ਗੱਲ ਹੈ।
ਆ ਵੇਖੋ,
ਲਓ ਜੀ, ਜੈਂ ਦੀ ਮਰਜ਼ੀ ਬੈਠੇ ਰਹੋ।
ਆ ਵੇਖੋ, ਆ ਵੇਖੋ।
ਠੀਕ ਹੈ, ਠੀਕ ਹੈ। ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਕਰਮ ਵਾਲੀ, ਉਸੇ ਵੇਲੇ ਪੂਛ ਚੁੱਕ ਲੈਂਦੀ।
ਹੂੰ ਇਹਦਾ ਭਾਈ ਪਝੱਤਰ ਹਜ਼ਾਰ ਰੁਪਇਆ ਜੀ।
ਕਿੰਨਾ ਕੁ ਜੇ ਇਹਦਾ ਮੁੱਲ ਭਾਜੀ? ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ? ਹਾਂ ਨਾ ਜੀ।
ਕੰਮ ਹੋ ਗਿਆ ਥੋੜਾ ਤੇਜ਼।
ਹਾਂਜੀ, ਨਹੀਂ ਬਾਜ਼ਾਰ ਤੇਜ਼ ਹੋ ਗਿਆ ਅੱਗੇ ਨਾਲੋਂ।
ਹਾਂ, ਇਹ ਹਾਂ ਨਾ ਤਿਹੱਤਰ ਦੀ ਭਾਈ ਝੋਟੀ ਦੇਣੀ ਆ।
ਕਰ ਦੋ ਹਾਂ ਨਾ। ਅੱਛਾ ਜੀ,
ਨੌ ਕਿਲੋ ਦੁੱਧ ਮੇਰੇ ਘਰੋਂ ਕੰਡੇ ਤੇ ਚਾੜ ਕੇ ਖੜੇ, ਬਾਲ ਤੇ ਪਾ ਦਾ ਫਰਕ ਪੈ ਜੇ ਉਹਦੀ ਆਪਾਂ ਨਹੀਂ ਗੱਲ ਕਰਦੇ।
ਠੀਕ ਹੈ ਜੀ। ਨਹੀਂ, ਉਹ ਚਲੋ ਪੈਂਡੇ 'ਚ ਥੋੜਾ ਬਹੁਤਾ ਪੈ ਜਾਂਦਾ ਫਰਕ।
ਹਾਂ, ਇਹਦੀਆਂ ਇਹ ਗਰੰਟੀ ਹੋਣੀਆਂ ਮੇਰੇ ਡੰਗਰਾਂ ਸਾਰੀਆਂ, ਲੱਤ ਕਿਹਦੇ ਕਰਦੀ ਜਾ ਕੇ ਮਰਦੀਆਂ।
ਲਓ ਜੀ, ਤਿਹੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ। ਹਾਂਜੀ,
ਆਹ ਵੇਖੋ, ਭਾਵੇਂ ਜਿੱਦਾਂ ਮਰਜ਼ੀ ਪਿੱਛੇ ਪਿੱਛੇ ਫਾਰਮਾ ਇੱਧਰ ਦੇਖੋ, ਹੈ ਜੀ ਵੇਖੋ ਇੱਧਰ ਦੋ ਬਣੀ ਮਾਰੋ ਕੈਮਰੇ।
ਠੀਕ ਹੈ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਆਹ ਵੇਖ ਸਕਦੇ ਜੇ। ਠੀਕ ਹੈ, ਤਿਹੱਤਰ ਹਜ਼ਾਰ ਪਾਤਾ ਜੀ ਵੀਰ ਨੇ।
ਤਿਹੱਤਰ ਹਜ਼ਾਰ ਹਾਂ ਨਾ ਦੇਣੀ ਆ।
ਨਹੀਂ, ਜਿਹੜਾ ਕੋ ਮਾਲ ਤਾਜ਼ਾ ਸੂਇਆ, ਸਿਰਫ ਬੱਚੇ ਨਾ ਉਹਦੇ ਮੈਂ ਸਿਰਫ ਹਜ਼ਾਰ ਰੁਪਏ
ਜੱਗੇ
ਹਾਂਜੀ ਭਾਜੀ,
ਮਜਾਵਾਂ।
ਉਹਦਾ ਕਿੰਨਾ ਪਾਇਆ?
ਉਹਦਾ ਵੀਰ ਨੇ ਪਾਇਆ ਜੀ ਅਠਾਹਠ ਹਜ਼ਾਰ।
ਸਤਾਹਠ। ਉਹ ਲਾਸਟ ਸਤਾਹਠ ਦੀ ਤੇ ਇਹ ਲਾਸਟ ਬਹੱਤਰ ਦੀ।
ਅੱਛਾ ਜੀ, ਠੀਕ ਆ। ਲਓ ਜੀ, ਹਜ਼ਾਰ ਹਜ਼ਾਰ ਦਾ ਮਾਨਤਾਨ ਵੀਰ ਨੇ ਕਰਾਤਾ।
ਠੀਕ ਆ।
ਚਲੋ ਭਰਾ, ਜੋ ਕਰਾਓ।
ਭਰਾ ਮੇਰਾ ਇਹ।
ਚਲੋ, ਪਰ ਇਹ ਜੇ ਵੀਰ ਮੇਰੇ ਦੇ ਘਰ ਜਾ ਕੇ ਕੋਈ ਟੀਕਾ ਲਵਾਵੇ, ਲੱਤ ਮਾਰੇ ਹਿੱਲਣ ਉਧਰ ਮਾਰਿਆ ਹੋਇਓ ਸਾਈਡ ਤੇ।
ਨਹੀਂ ਠੀਕ ਹੈ, ਜਾਇਜ਼ ਹੈ ਰੇਟ, ਜਾਇਜ਼। ਹਾਂਜੀ। ਅੱਛਾ ਜੀ, ਠੀਕ ਹੈ ਜੀ।
ਇੱਧਰ ਵੇਖੋ, ਬਹੁਤ ਜਮਾਨਾ ਪਾਇਓ ਸੀ ਆ ਬਹੁਤ।
ਆਈਏ।
ਲਓ ਜੀ, ਦੋਵਾਂ ਸਾਈਡਾਂ ਤੇ ਬਹਿ ਕੇ ਤੁਸੀਂ ਚਵਾਈ ਕਰ ਸਕਦੇ ਜੀ।
ਅੱਛਾ, ਮੈਨੂੰ ਪਤਾ ਨਹੀਂ ਬਾਈ ਬਾਈ ਦੇ।
ਆਹਾ ਹਾ, ਕਿਆ ਬਾਤਾਂ ਨੇ ਜੀ, ਕੋਈ ਸ਼ੱਕ ਨਹੀਂ ਵੀਰ ਜੀ।
ਹਾਂਜੀ ਜੱਗੇ ਵੀਰ ਵੇ ਆ। ਦੱਸੋ ਹੈਗਾ ਸਾਰੀਆਂ ਮੱਝਾਂ ਇਦਾਂ ਹੋਣਗੀਆਂ ਮੇਰੀਆਂ ਤਿੰਨੇ ਅੱਜ।
ਅੱਛਾ, ਤੰਨਾ ਥੱਲੇ
ਅੱਛਾ ਜੀ,
ਆਹ ਵੇਖੋ, ਇੱਧਰ ਕੋ, ਇੱਧਰ ਆਓ ਫਿਰ, ਇੱਧਰ ਕੋ, ਆਹ ਵੇਖੋ,
ਧਰਮਾ ਤੇ ਨੋਖੀ ਚੀਜ਼ ਹੈ ਸੋਨੂੰ ਸਾਡੇ ਕੋਲ।
ਲਓ ਜੀ, ਆਹ ਚੀਜ਼ ਮੋਹਰਾ ਨਸਲ ਦੇ ਸੁਣੀਆਂ, ਬਾਕੀ ਇੱਧਰ ਨੀਲੀ ਰਾਵੀ ਦੇ ਵਿੱਚ ਵੀ ਵੀਰ ਨੇ ਕਾਮਯਾਬ ਕਰਤੀਆਂ ਵਾ, ਬਿਲਕੁਲ ਸ਼ਾਂਤ ਸੁਭਾਅ ਵਾਲੀਆਂ।
ਆਹ ਵੇਖੋ। ਲੈ ਹੈ ਜੀ ਗੱਲ।
ਸਹੀ ਗੱਲ ਹੈ ਜੀ। ਲਓ ਜੀ, ਚਵਾਈ ਚੁਈ ਦੀ ਵੈਣ ਇੱਕ ਨੰਬਰ ਆ।
ਲੱਤ ਪਿੱਛੇ ਕਰ, ਪਿੱਛੇ ਕਰ ਲੱਤ। ਆ ਵੇਖੋ, ਪਿੱਛੇ ਕਰ, ਪਿੱਛੇ ਕਰ ਲੱਤ। ਆਹ ਵੇਖੋ, ਜਿੱਦਾਂ ਨੂੰ ਮਰਜ਼ੀ ਕਰੀ ਜਾਓ।
ਠੀਕ ਹੈ ਜੀ।
ਨਹੀਂ, ਤਾਜੀ ਬਿਲਕੁਲ,
ਹੈ ਇਹ ਗੱਲ
ਨਹੀਂ ਤਾਜੀ ਆ।
ਬਿਲਕੁਲ ਤਾਜੀ, ਮੈਂ ਗਰੰਟਡ
ਠੀਕ ਆ, ਠੀਕ ਆ।
ਹੈ ਨਹੀਂ ਘਰ ਵਾਲੇ ਪਰ ਮੈਨੂੰ ਵੀਹ ਦਿਨਾਂ ਤੇ ਮੈਂ ਦੋ ਚਾਰ ਦਿਨ ਵੱਧ ਹੀ ਜਾਂਦਾ ਵਾਂ।
ਨਹੀਂ ਕੋਈ ਸ਼ੱਕ ਨਹੀਂ ਵੀਰ ਜੀ, ਕੋਈ ਸ਼ੱਕ ਨਹੀਂ। ਅੱਛਾ ਜੀ,
ਨਹੀਂ, ਤਾਜੀ ਬਿਲਕੁਲ, ਮੈਂ ਤਾਜੀ ਆ।
ਇਹ ਭਾਈ ਡੇਢ ਮਹੀਨੇ ਚੈੱਕ ਪਾਸ ਜੇ।
ਠੀਕ ਆ, ਠੀਕ ਹੈ। ਅੱਛਾ ਜੀ,
ਹਾਂ,
ਚੈੱਕ ਕਰਾਤੀ ਜੀ।
ਲਓ ਜੀ, ਡੇਢ ਮਹੀਨੇ ਦੀ ਚੈੱਕ ਪਾਸ।
ਚੈੱਕ ਕਰਾਤੀ ਆ, ਟੀਕਾ ਠੰਡਾ ਲਵਾਤਾ ਵਾ।
ਹਾਂ,
ਅੱਛਾ ਜੀ,
ਜਿਹੜਾ ਡਾਕਟਰ ਮੇਰਾ ਵੀਰ ਮੈਂ ਪਹਿਲੋਂ ਕਰ ਦਿੰਦਾ ਵਾ, ਜਿਹੜਾ ਡੇਢ ਮਹੀਨੇ ਦਾ ਡਾਕਟਰ ਚੈੱਕ ਕਰਦਾ ਉਹ ਤੋਂ ਜਾ ਉਹ ਕੋਲ ਜਾ ਕੇ ਕਰਾ ਲੇ ਕੋਈ ਨਹੀਂ ਤੇ ਦਸ ਦਿਨ ਖਲੋ ਕੇ ਆਪਣੀ ਕਰਾ ਲੇ ਚੈੱਕ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂ,
ਖੋਲਿਓ। ਹਾਂ,
ਇਹ ਮਤਲਬ ਕਿੰਨਾ ਦੁੱਧ ਹੁਣ ਇੱਕੋ ਤਿਆਰ ਆ?
ਦੁੱਧ ਕੋਲ ਇੱਕ ਨੌ ਕਿਲੋ ਦੁੱਧ ਜੇ। ਲਓ ਜੀ, ਨੌ ਕਿਲੋ।
ਲਓ ਜੀ, ਡੇਢ ਮਹੀਨੇ ਦੀ ਚੈੱਕ ਪਾਸ ਆ ਤੇ ਦੁੱਧ ਨੌ ਲੀਟਰ।
ਚਿੱਕਾ ਕਰਾਉਣ ਵਾਲੀ ਨਾ ਚੈੱਕ ਪਹਿਲਾਂ।
ਹਾਂ, ਕਰਾਤੀ ਹੈ, ਟੀਕਾ ਠੰਡਾ ਲਵਾਤਾ।
ਮੀਣੀ ਆ ਗਈ ਜੀ, ਨੀਲੀ ਰਾਵੀ ਤੇ ਮੀਣੀ।
ਵਧੀਆ ਦੱਸੋ।
ਠੀਕ ਹੈ ਜੀ। ਤੇ ਚੱਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਆ, ਥਾਣ ਇਹਦਾ ਵੀ।
ਇਹ ਨਹੀਂ ਆ ਉੱਥੇ ਮੈਂ ਡਰ ਗਿਆ, ਵੇਖੋ ਹੱਦ ਹੋ ਗਈ ਆ।
ਅੱਛਾ ਜੀ,
ਇੱਧਰ ਬਹੁਤ ਮਾੜਾ, ਇੱਧਰ ਆਓ ਤੁਸੀਂ ਵੀ।
ਅੱਛਾ, ਇਹ ਵੀ ਏਦਾਂ ਹੀ ਆ।
ਮੈਂ ਨਾ ਹੱਦ ਹੋ ਗਈ ਕਿਤੇ।
ਉਹ ਕਿੱਥੋਂ ਫਰਿੱਜਾਂ ਲੈਣ ਪਈਆਂ ਸੀ।
ਸਹੀ ਗੱਲ, ਫਰਿੱਜਾਂ ਹੀ ਲੈ ਆਂਦੀਆਂ ਵੀਰ ਨੇ।
ਆ ਵੇਖੋ,
ਇਧਰ ਵੇਖੋ।
ਠੀਕ ਹੈ, ਠੀਕ ਹੈ ਜੀ।
ਹੈ ਇਹ ਗੱਲ।
ਲਓ, ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਵੀਰ ਜੀ।
ਜੱਗੇ ਵੀਰ, ਜੇ ਕਸਰ ਹੈਗੀ ਥੋੜੀ ਬਹੁਤੀ ਦੱਸ ਦੇ ਤੂੰ, ਕਦੀ ਤੂੰ ਵੀ ਵੀਡੀਓ ਇੰਨੇ ਛੇਤੀ ਬਣਾਉਣਾ, ਦੱਸ ਦੇ ਕੋਈ ਹੈਗੀ ਕਸਰ ਤੇ
ਨਾ ਜੀ ਨਾ, ਕੋਈ ਸ਼ੱਕ ਹੀ ਨਹੀਂ ਤੇ।
ਨਹੀਂ ਆ ਤੇ ਅੱਜ ਤੇ ਕਮਾਲ ਹੀ ਹੋ ਗਈ ਆ
ਨਹੀਂ ਨਹੀਂ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ, ਇਹ ਸੋਨੂੰ ਦੇ ਅੱਡੇ ਤੋਂ ਲੱਭਣੀਆਂ।
ਹੈ
ਜੱਗੇ ਵੀਰ, ਅੱਜ ਕਮਾਲ ਹੀ ਕਰਤੀ ਆ।
ਹਾਂਜੀ, ਨਹੀਂ ਕਮਾਲ ਵਾਲੀ,
ਹੈ ਤੇ ਨਹੀਂ।
ਇਹ ਇੱਕ ਦੋ ਐਂ ਦੇਖ ਕੇ ਕਰਵਾਈਆਂ ਹੁੰਦੀਆਂ ਤੁਸੀਂ।
ਸਹੀ ਗੱਲ ਹੈ।
ਹਲੋ
ਇਹ ਸੋਨੂੰ ਕੁਛ ਨੱਪਿਆ ਨਹੀਂ ਇੱਥੇ ਤੂੰ
ਲਓ ਜੀ, ਤਿੰਨੇ ਨੀਲੀ ਰਵੀਆਂ ਤੇ ਤਿੰਨੇ ਠੰਡੀਆਂ।
ਨਹੀਂ ਨੱਪਣਾ ਕੀ ਆ ਇੱਥੇ?
ਹੈ
ਮਹਾਰਾਜ ਦੇ ਘਰ ਬਾਬੇ ਸ਼ਹੀਦਾਂ ਦਾ ਚੱਲਣ ਡਿਆ, ਮਿਹਰ ਚਾਹੀਦੀ ਆ।
ਸਹੀ ਗੱਲ ਹੈ ਜੀ।
ਨੱਪਣਾ ਕੁਝ ਨਹੀਂ ਆ।
ਚਲੋ, ਇੱਕ ਡੰਗਰ ਆ, ਦੋ ਆ ਹੈ।
ਹਾਂਜੀ ਹਾਂਜੀ ਹਾਂਜੀ, ਤਿੰਨੇ ਹੀ ਵੇਖ ਲਓ ਫਰਿੱਜਾਂ ਹੀ।
ਮੈਂ ਨਾ ਇੱਕ ਹੀ ਜੇ ਕਿਸੇ ਨੂੰ ਕਹੀਏ ਤਿੰਨੇ ਸੀ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ ਮਾਰ ਹੈ ਗੱਲ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਆ।
ਆ ਵੇਖੋ, ਕੁੜੀ ਆ ਵੀ, ਇੱਕ ਨਹੀਂ ਮਾਰ, ਦੋ ਨਹੀਂ ਮਾਰ। ਉਹ ਪਰਾਂ
ਡਰ ਗਈ, ਡਰ ਗਈ, ਡਰ ਗਈ, ਡਰ ਗਈ, ਡਰ
ਡਰ
ਉਹ ਪਰਾਂ
ਗਈ, ਡਰ ਗਈ, ਡਰ ਗਈ,
ਗਈ ਆ ਨਾ ਹੁਣ।
ਉਹ ਪੁੱਤ ਖਲੋ, ਉਹ ਡਰਦੀ ਨਾ ਕਿ ਪਰਾਂ
ਡਰ ਗਈ, ਡਰ ਗਈ ਮੈਂ।
ਹਾਂ,
ਪਰਾਂ, ਉਹ ਡਰਦੀ, ਪਰਾਂ ਮੜਿਆ ਪਰਾਂ ਪਿੱਛੇ, ਉਹ ਡਰਦੀ ਆ।
ਜੱਗੇ ਥੋੜਾ ਜਿਹਾ ਡਰ ਗਈ ਨਾ।
ਆ ਵੇਖੋ, ਠੰਡੀ ਬੜੀ ਕਰਮ ਵਾਲੀ।
ਕੋਈ ਨਹੀਂ,
ਖਲੋ ਖਲੋ, ਆ ਵੇਖੋ, ਆ
ਨਹੀਂ ਡਰ ਗਈ, ਕੋਈ ਨਹੀਂ, ਕੋਈ ਨਹੀਂ, ਠੀਕ ਆ।
ਠੀਕ ਹੈ, ਠੀਕ ਹੈ ਜੀ। ਆਹ ਵੇਖ ਸਕਦੇ ਤੁਸੀਂ ਬਾਕੀ ਸੀਲਿੰਗਾਂ।
ਵੇ ਉਹ ਡਰ ਗਈ।
ਕੈਮਰੇ ਤੋਂ ਡਰਦੀ ਸਾਡੇ ਤੋਂ।
ਹਾਂਜੀ ਹਾਂਜੀ।
ਜੱਗੇ ਸੋਨੂੰ ਦੱਸ ਸੋਹਣੇ ਰਾਹ ਕੱਢੀ।
ਆ ਵੇਖੋ,
ਇਹਦਾ ਭਾਜੀ ਮੁੱਲ ਹੈਰਾ?
ਇਹਦਾ ਭਾਈ ਪਚਾਸੀ ਹਜ਼ਾਰ ਰੁਪਏ ਮੁੱਲ ਜੇ।
ਅੱਛਾ ਜੀ, ਠੀਕ ਹੈ ਜੀ,
ਦੁੱਧ ਇਹਦਾ ਵੀ ਤੁਸੀਂ ਅੱਠ ਕਿਲੋ ਲਓ। ਹਾਂ, ਚੈੱਕ ਵੀਰ ਆਪਣੀ ਦਸਾਂ ਦਿਨਾਂ ਕਰਾ ਲੇ,
ਪਚਾਸੀ ਜਾਇਜ਼ ਕਰਨੀ ਹੈ।
ਠੀਕ ਆ।
ਪੰਦਰਾਂ ਦਾ ਕਰਾ ਲੇ। ਮੈਂ ਇਹਦੀ ਤਾਂ ਦੋ ਚੌਂ ਦੀ ਗਰੰਟੀ ਆ ਮੇਰੀ, ਪੰਦਰਾਂ ਦਿਨਾਂ ਤੱਕ ਵੀ ਆਹ ਮਹੀਨੇ ਦੇ
ਹਾਂਜੀ ਹਾਂਜੀ।
ਆਹ ਮਹੀਨੇ ਨੂੰ ਦੋ ਮਹੀਨਿਆਂ ਦੀ ਹੋ ਜਾਣੀ ਹੈ
ਸਾਰੇ ਚੈੱਕ ਕਰਾ ਲੇ।
ਅੱਛਾ ਵੀਰ ਜੀ।
ਦੇ ਦਈਏ ਤਿਰਾਸੀ ਦੀ।
ਜੱਗੇ।
ਹਾਂਜੀ, ਠੀਕ ਹੈ ਜੀ।
ਹਾਂ ਨਾ ਹੀ ਅੱਸੀ ਦੀ।
ਚਲੋ ਠੀਕ ਆ, ਜੋ ਮੇਰੇ ਭਰਾ।
ਠੀਕ ਹੈ ਜੱਗੇ।